ਸ਼੍ਰੀ ਅਕਾਲ ਜੀ, Mandeep Sekhon YouTube channel ਪੈਂਤੀ ਬਿਆਸੀ। ਰੋਟ ਆਪਾਂ ਲਾਉਂਦਾ ਪਹਿਲਾਂ ਦਿਖਾਈ, ਇਹ ਪਾਰਟ ਟੂ ਆ ਜੀ। ਆਪਾਂ ਵੀਰ ਜੀ ਨੂੰ ਪੁੱਛਦੇ ਆ ਜੀ ਵੀ ਰੋਟ ਦੀ ਕੀ ਮਹੱਤਤਾ ਹੈ, ਕਾਹਦੇ ਵਾਸਤੇ ਬਣਾਉਂਦੇ ਆ। ਵੀਰ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਵੀਰ ਜੀ, ਇਹ ਰੋਟ ਦੀ ਕੀ ਮਹੱਤਤਾ ਹੈ?
ਇਹ ਜੀ ਨਗਰ ਖੇੜੇ ਦੇ ਭਲਾ ਵਾਸਤੇ ਜੀ, ਮਾਲ ਪਸ਼ੂਆਂ ਬਾਰੇ ਜੀ, ਇੱਲ ਬਲਾਇਆਂ ਬਾਰੇ ਜੀ, ਇੱਲ ਬਲਾਈ ਨਹੀਂ ਛੇਤੀ ਖੜਦੀ ਜੀ, ਕੋਈ ਕਾਰੋਬਾਰ 'ਚ ਵਾਧਾ ਜੀ, ਇਹਦੇ ਵਾਸਤੇ ਸੁੱਖਾਂ ਨੇ ਜੀ ਇਹ ਰੋਟ ਦੀਆਂ ਜੇਠ ਔਰ ਹਾੜ ਜੀ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ।
ਅਸੀਂ ਲੋਕ ਆ ਜੀ ਭਰੇਈ ਵਾੜਾ, ਉਹ ਤਾਂ ਸਾਨੂੰ ਭਰੇਈ ਵਾੜਾ ਕਹਿੰਦੇ ਨੇ ਜੀ, ਉਹ ਅਸੀਂ ਸ਼ੇਖ ਆ ਮਾਲਕ ਦੇ।
ਠੀਕ ਹੈ। ਠੀਕ। ਠੀਕ ਹੈ ਜੀ।
ਇਹ ਸਾਡੇ ਹੱਥੋਂ ਮਜ਼ਦੂਰ ਲੈ ਮਜ਼ਦੂਰੀ ਲੈਂਦਾ ਜੀ।
ਠੀਕ ਹੈ ਜੀ।
ਲੱਖ ਦਾਤਾ ਲਾਲਾਂ ਵਾਲਾ ਪੀਰ ਮੇਰੀ ਸਖੀ ਸੁਲਤਾਨ, ਬਾਬਾ ਭੈਰੋਂ ਸਤੀ, ਬਾਬਾ ਹਨੂਮਾਨ ਜੀ,
ਠੀਕ ਹੈ ਜੀ। ਠੀਕ ਹੈ ਜੀ।
ਬਾਬਾ ਕੋਟਲੇ ਵਾਲਾ ਪੀਰ ਹਤਰ ਸ਼ੇਖ ਮਲੇਰਾਂ ਵਾਲਾ ਮੇਰੀ ਸਰਕਾਰ।
ਠੀਕ ਹੈ ਜੀ।
ਇਹਦੀਆਂ ਸੁੱਖਾਂ ਬਾਰ ਆਉਂਦੀਆਂ ਨੇ ਜੀ ਮਾਲਕ ਦੀਆਂ।
ਹਾਂਜੀ।
ਕੋਈ ਮੰਨਤਾ, ਕੋਈ ਵੀ ਮੰਨਤਾ ਸੁੱਖ ਸੁੱਖ ਲਓ, ਪਹਿਲਾਂ ਮਾਲਕ ਦਊਗਾ, ਬਾਅਦ ਚ ਸੁੱਖ ਦੇ ਦਿਓ ਮਾਲਕ ਦੀ।
ਠੀਕ ਹੈ ਜੀ।
ਆਪਦੇ ਦਿਲੋਂ ਮਿਲੋ ਸੁੱਖ ਸੁੱਖੋ, ਪਹਿਲਾਂ ਮਾਲਕ ਪੂਰੀਆਂ ਕਰੂਗਾ, ਫਿਰ ਮਾਲਕ ਨੂੰ ਬਾਅਦ ਚ ਸੁੱਖ ਦੇ ਦਿਓ।
ਠੀਕ ਹੈ ਜੀ।
ਜੇ ਮਾਲਕ ਨੇ ਤੁਹਾਡੀ ਸੁੱਖ ਪੂਰੀ ਕਰਤੀ ਤਾਂ ਮਾਲਕ ਨੂੰ ਦੇ ਦਿਓ, ਨਹੀਂ ਸੁੱਖ ਪੂਰੀ ਕਰੀ ਤਾਂ ਸੁੱਖ ਨਾ ਦਿਓ।
ਠੀਕ ਹੈ ਜੀ।
ਦੇਖੋ ਜੀ, ਇਹ ਈਰ ਫਕੀਰ ਸਿੰਘ ਸ਼ਹੀਦ ਮੇਰੀਆਂ ਮਾਵਾਂ ਮੇਰੇ ਪੀਰ, ਇਹ ਦੇਣੇ ਵਾਲੇ ਨੇ, ਸੰਗਤ ਲੈਣੇ ਵਾਲੀ ਆ। ਇਹ ਰੋਟ ਪ੍ਰਸ਼ਾਦ ਆ ਜੀ ਨਗਰ ਖੇੜੇ ਦਾ, ਮਾਨੂਪੁਰ ਦਾ। ਦੇਹਲੀ ਦੇਹਲੀ ਤੋਂ ਤਣਕਾ ਤਣਕਾ ਆਇਆ ਹੋਇਆ ਜੀ ਮਰਾਸੀ ਦੇ ਘਰੇ। ਤਿਣਕੇ ਤਿਣਕੇ ਨੂੰ ਕਬੂਲ ਕਰਨਾ ਮੇਰੇ ਮਾਲਕਾਂ ਨੇ। ਤੁਹਾਡੇ ਕੋਲ ਆ ਜੀ ਨਗਰ ਖੇੜੇ 'ਚ ਬੈਠਾ ਮਾਲਕਪੁਰ ਦੇ ਜੀ, ਮਾਨੂਪੁਰ ਦੇ ਜੀ, ਮਾਨੂਪੁਰ ਦੇ ਨਗਰ ਖੇੜੇ 'ਚ ਸ਼ੇਖ ਬੈਠਾ ਜੀ ਭਰੇਈ ਬੜਾ।
ਮਾਨੂਪੁਰ।
ਰੋਟ ਬਣ ਰਿਹਾ ਜੀ, ਇਹਦੀ ਟਾਹਰ ਵੀ ਆ, ਇਹਦਾ ਡੱਗਾ ਵੀ ਆ ਢੋਲ ਦਾ ਜੀ, ਢੋਲ ਦੀ ਨੌਬਤ ਵੀ ਨਾਲ ਚੱਲਦੀ ਆ ਜੀ ਇਹਦੀ। ਟਾਹਰ ਵੀ ਮਾਲਕ ਦੇ ਬਾਣੀ ਦੇ ਬੋਲ ਨੇ, ਜਿਵੇਂ ਆਪਾਂ ਬਾਣੀ ਕਹਿੰਦੇ ਨਹੀਂ ਬੋਲਦੇ, ਉਹ ਕੋਲੇ ਟਾਹਰ ਆ ਜੀ ਇਹਦੀ, ਉਹ ਵੀ ਸ਼ੇਖ ਦੇ ਰਿਹਾ ਜੀ। ਮਾਲ ਪਸ਼ੂਆਂ ਬਾਰੇ, ਨਗਰ ਖੇੜੇ ਲਈਏ, ਇੱਲ ਬਲੀਆਂ ਲਈਏ ਮੇਰੇ ਮਾਲਕ ਤੰਦਰੁਸਤੀਆਂ ਬਖਸ਼ਦਾ ਭਾਈ।
ਹੋਰ ਸੰਗਤ ਸੰਗਤ ਨੂੰ ਕੁਝ ਕਹਿਣਾ ਚਾਹੁੰਦੇ ਹੋ ਜੀ?
ਸੰਗਤ ਦਾ ਭਲਾ ਹੋਵੇ ਭਾਈ, ਸੰਗਤ ਦਾ ਭਲਾ ਹੋਵੇ। ਆਈ ਸੰਗਤ ਦੀ ਸਲਾਮੀ ਮਨਜ਼ੂਰ ਕਰਦੇ ਨੇ ਮੇਰੇ ਪੀਰ ਬਾਦਸ਼ਾਹ ਜੀ। ਲੱਖ ਦਾਤਾ ਲਾਲਾਂ ਵਾਲਾ ਪੀਰ ਮੇਰੀ ਸਖੀ ਸੁਲਤਾਨ, ਬਾਬਾ ਭੈਰੋਂ ਸਤੀ, ਬਾਬਾ ਬਜਰੰਗ ਬਲੀ ਹਨੂਮਾਨ ਜੀ, ਇਹਨਾਂ ਦੀ ਮੰਨੀ ਵੀ ਨਾਲ ਲੱਗਦੀ ਆ, ਬਾਬੇ ਭੈਰੋਂ ਦੀ ਮੰਨੀ ਵੀ ਨਾਲ ਲੱਗਦੀ ਆ ਜੀ। ਬਾਕੀ ਨਿਆਜ਼ ਵੀ ਨਾਲ ਹੁੰਦੀ ਆ ਜੀ ਸਵਾ ਕਿਲੋ ਚੌਲਾਂ ਦੀ। ਇੰਨਾ ਕੁ ਧੰਨਵਾਦ ਹੈ ਜੀ ਤੁਹਾਡੇ ਸ਼ੇਖ ਦਾ ਮੇਰੇ ਮਾਲਕ। ਸਤਿ ਸ੍ਰੀ ਅਕਾਲ।
ਸਾਧ ਸੰਗਤ ਜੀ, ਇਹ ਅਸੀਂ ਬਲੌਗ ਤੁਹਾਡੀ ਕਚਹਿਰੀ ਲੈ ਕੇ ਹਾਜ਼ਰ ਹੋਵਾਂਗੇ। ਸਾਡੇ ਜੋ ਹੈ YouTube channel, ਇਸ ਨੂੰ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ, ਸ਼ੇਅਰ ਕਰੋ ਜੀ। ਸਤਿ ਸ਼੍ਰੀ ਅਕਾਲ ਜੀ।